ਇਹ ਪੰਜਾਬ ਹੈ, ਪੰਜਾਬ ਦੇ ਵਿੱਚ ਹਰ ਕੋਈ ਆ ਕੇ ਆਬਾਦ ਵਸਦਾ, ਤੁਸੀਂ ਵੀ ਵਸ ਸਕਦੇ ਹੋ, ਪਰ ਆਪਦੀ ਕਰਤੂਤ ਦੇ ਨਾਲ।
ਦੇਖੀ ਮੇਰਾ।
ਜੇ ਤੁਸੀਂ ਕਹੋ ਨਾ ਵੀ ਇੱਥੇ ਗੁੰਡਾਗਰਦੀ ਦਿਖਾਉਣੀ, ਬਦਮਾਸ਼ੀ ਦਿਖਾਉਣੀ, ਉਹ ਨਾ ਤਾਂ ਇੱਥੇ ਚੱਲਣ ਦਿੱਤੀ ਹੈ ਸਾਡੇ ਲੋਕਾਂ ਨੇ, ਨਾ ਅਸੀਂ ਚੱਲਣ ਦੇਵਾਂਗੇ। ਕੰਮ ਕਰੋ, ਜੀ ਸਦਕੇ ਕਰੋ, ਮੇਰੇ ਵੱਲੋਂ ਤੂੰ ਰੇਹੜੀਆਂ ਇੱਕ ਛੱਡ ਕੇ ਦਸ ਲਾ ਲੈ, ਸਾਨੂੰ ਕੋਈ ਦਿੱਕਤ ਨਹੀਂ। ਪਰ ਜੇ ਤੁਸੀਂ ਕਹੋ ਨਾ ਵੀ ਪੰਜਾਬੀ ਬੰਦੇ ਦੀ ਰੇਹੜੀ ਦੇ ਮੂਹਰੇ ਆ ਕੇ ਤੁਸੀਂ ਗੁੰਡਾਗਰਦੀ ਦਿਖਾਓਗੇ, ਆਪਦਾ ਸਮਾਨ ਰੱਖ ਦੋਗੇ ਤੇ ਉਹਨੂੰ ਕਹੋਗੇ ਵੀ ਤੂੰ ਦਸਤਾਰ ਲਾਹ ਕੇ ਅੱਜ ਬਾਅਦ ਪਹਿਲਾਂ ਮੈਂ ਕਹਿੰਦਾ ਖੜਾ ਆ ਜਾ, ਲਾ ਦਸਤਾਰ ਨੂੰ ਹੱਥ। ਦਸਤਾਰ ਲਾਹੁਣ ਵਾਲਿਆਂ ਦੇ ਨਾ ਇੱਥੋਂ ਕੁੱਟ ਲਾਹਣੇ ਹੁੰਦੇ ਆ, ਠੀਕ ਹੈ। ਮੈਂ ਥੋੜੇ ਨਾ ਦਿਮਾਗ 'ਚ ਗੱਲ ਪਾ ਕੇ ਰੱਖੀ ਗਾਂਹ ਲਈ। ਇਹ ਇਕੱਲਾ ਨਹੀਂ, ਹੋਰ ਵੀ ਕੋਈ ਪੰਜਾਬੀ ਕੰਮ ਕਰ ਰਿਹਾ, ਕਿਸੇ ਨਾਲ ਖੈਂਬਣ ਦੀ ਲੋੜ ਨਹੀਂ। ਜੇ ਤੂੰ ਕਹੋਗੇ ਨੀ ਪੰਜਾਬੀਆਂ ਦੇ ਤੁਸੀਂ ਪ੍ਰਵਾਸੀ ਚੜ੍ਹਾਈ ਕਰੋਗੇ, ਲੋਕ ਬਹੁਤ ਅੱਕੇ ਪਏ। ਸਾਨੂੰ ਤੁਹਾਡੇ ਕੰਮ ਨਾਲ ਕੋਈ ਦਿੱਕਤ ਨਹੀਂ ਹੈ, ਤੁਸੀਂ ਕੰਮ ਜਿੰਨਾ ਮਰਜ਼ੀ ਕਰੋ, ਆਪਦੀ ਕਮਾਈ ਕਰੋ, ਤੁਹਾਡੇ ਤੁਸੀਂ ਆਪਦੇ ਕਰਮ ਖਾਣੇ, ਇਹਨਾਂ ਨੇ ਆਪਦੇ ਕਰਮ ਖਾਣੇ, ਠੀਕ ਹੈ। ਬਦਮਾਸ਼ੀ ਨਹੀਂ ਇੱਥੇ ਚੱਲਣੀ। ਇਹ ਗੱਲ ਮੇਰੀ ਵੀਰ ਮੇਰਾ ਪੱਲੇ ਬੰਨ੍ਹ ਕੇ ਰੱਖੀ, ਪਹਿਲੀ ਤੇ ਆਖਰੀ ਵਾਰੀ ਕਹਿ ਕੇ ਚੱਲੇ ਆ, ਉਹ ਵੀ ਬਾਈ ਨੂੰ ਵਿੱਚ ਪਏ ਨੇ, ਮੈਨੂੰ ਪਰਸੋਂ ਦੇ ਫੋਨ ਕਰ ਰਹੇ। ਜਦੋਂ ਮੈਂ ਆਪਦਾ ਫੋਨ ਕੱਢ ਕੇ ਦੇਖ, ਟ੍ਰਿਪਲ ਜ਼ੀਰੋ ਚਾਰ ਵਾਲੇ ਨੰਬਰ ਤੇ ਮੈਂ ਚਾਰ ਦਿਨ ਹੋ ਗਏ ਤੈਨੂੰ ਕਿੰਨੇ ਫੋਨ ਲਾਏ, ਤੂੰ ਫੋਨ ਨਹੀਂ ਸਾਡਾ ਚੱਕਿਆ ਹੈਗਾ।
ਕਿਉਂ ਨਹੀਂ ਚੱਕਿਆ?
ਅੱਜ ਤਾਂ ਇਹ ਧਾਰ ਕੇ ਬੈਠੇ ਵੀ ਜੇ ਤੂੰ ਸਾਨੂੰ ਮਿਲ ਗਿਆ ਤਾਂ ਛਿੱਲਣਾ ਬਹੁਤ।
ਡਰ ਗਿਆ ਨਾ, ਡਰ ਗਿਆ, ਡਰ ਗਿਆ।
ਯਾਰ ਡਰ ਗਿਆ ਬਾਈ ਜੀ, ਬੋਲਣ ਲੱਗੇ ਨਹੀਂ ਬੰਦੇ ਦੀ ਜ਼ੁਬਾਨ ਦੇ ਵਿੱਚ ਆਉਂਦਾ ਵੀ ਬਾਅਦ ਚ।
ਫੋਟੋ ਫੋਟੋ ਵੀ ਦੇਖਦਾ ਤਾਂ ਡਰ ਗਿਆ।
ਮੈਂ ਤੈਨੂੰ ਤਾਂ ਹੀ ਕਹਿ ਰਿਹਾ, ਜੀਭ 'ਚ ਹੱਡੀ ਨਹੀਂ ਹੁੰਦੀ, ਹੱਡੀ ਤੜਾ ਹੁੰਦੀ ਹੈ।
ਖਾਲਸਾ ਜੀ, ਇਹ ਤਾਂ ਜਿਹੜੀ ਬਹੁਤ ਬੜੀ ਗਲਤੀ ਹੈ, ਇਹ ਗਲਤੀ ਮਾਫੀ ਲਾਇਕ ਤਾਂ ਹੈ ਨਹੀਂ, ਮੈਂ ਸਿੱਧੀ ਗੱਲ ਕਹਿਣਾ।
ਅਸੀਂ ਤਾਂ ਜੇ ਸੱਚੇ ਸਿੰਘ ਸਾਡੇ ਨਿਮਰਤਾ ਵਾਲੇ ਨੇ, ਇਹ ਹਜੇ ਫਿਰ ਚਲੋ ਲੜਾਈ ਝਗੜੇ ਵਿਸ਼ਵਾਸ ਨਹੀਂ ਰੱਖਦੇ ਹੈਗੇ, ਪਰ ਸਾਡਾ ਤਾਂ ਸ਼ੁਰੂ ਤੋਂ ਛੱਤਰ ਕਾਇਮ ਹੀ ਰਿਹਾ।
ਬਿਲਕੁਲ।
ਸਾਡੇ ਤਾਂ ਜਿਹੜਾ ਅੜਿਆ ਨਾਲ ਹੀ ਝਾੜ ਦੀਦਾ ਹੀ ਫੱਤਿਆਂ ਵਾਂਗ।
ਬਾਈ ਹੁਣ
ਇੱਕ ਗੱਲ ਬਸ ਇਹ ਖਾਨੇ 'ਚ ਰੱਖੀ ਵੀ ਹੈ, ਸਾਡਾ ਭਰਾ ਏ, ਇਹਦੇ ਮਗਰ ਅਸੀਂ ਖੜੇ ਹਾਂ, ਸਾਰਿਆਂ ਨੂੰ ਡਾਂਗ ਫੇਰ ਫੇਰ ਕੇ ਭਜਾਵਾਂਗੇ। ਆਹ ਰੇਹੜੀ ਆ, ਧਿਆਨ 'ਚ ਰੱਖ ਲਈ, ਸਾਡੀ ਰੇਹੜੀ ਆ, ਸਾਡਾ ਕੰਮ ਹੈ ਆਪਦਾ ਇਹ।
ਨਾਲੇ ਇੱਕ ਕੱਪ ਭੈਣਾਂ ਦਾ ਫਾਲਤੂ ਬੋਲਣਾ।
ਹਾਂ, ਇਹ ਗੁੱਡੀ ਸਾਡੀ ਆਪਦੀ ਭੈਣ ਹੈ। ਤੇ ਹੁਣ ਇਹਨਾਂ ਤੇ ਤੁਸੀਂ ਸੋਚੋ ਨਾ ਕੋਈ ਮਾੜੀ ਨਜ਼ਰ ਨਾਲ ਵੀ ਲੰਘੋ ਵੀ ਕਿਸੇ ਰਾਤ ਨੂੰ ਜਾਂਦੇ ਘੇਰ ਲਾਂਗੇ ਤਾਂ ਮੁੜ ਕੇ ਮੈਂ ਤੁਹਾਨੂੰ ਦੱਸਾਂ, ਇਹ ਤੋਂ ਬਾਅਦ ਗੱਲ ਨਹੀਂ ਹੋਣੀ। ਇਹ ਪੰਜਾਬ ਹੈ, ਪੰਜਾਬ ਦੇ ਵਿੱਚ ਹਰ ਕੋਈ ਆ ਕੇ ਆਬਾਦ ਵਸਦਾ, ਤੁਸੀਂ ਵੀ ਵਸ ਸਕਦੇ ਹੋ, ਪਰ ਆਪਦੀ ਕਰਤੂਤ ਦੇ ਨਾਲ।
ਦੇਖੀ ਮੇਰਾ।
ਜੇ ਤੁਸੀਂ ਕਹੋ ਨਾ ਵੀ ਇੱਥੇ ਗੁੰਡਾਗਰਦੀ ਦਿਖਾਉਣੀ, ਬਦਮਾਸ਼ੀ ਦਿਖਾਉਣੀ, ਉਹ ਨਾ ਤਾਂ ਇੱਥੇ ਚੱਲਣ ਦਿੱਤੀ ਹੈ ਸਾਡੇ ਲੋਕਾਂ ਨੇ, ਨਾ ਅਸੀਂ ਚੱਲਣ ਦੇਵਾਂਗੇ। ਕੰਮ ਕਰੋ, ਜੀ ਸਦਕੇ ਕਰੋ, ਮੇਰੇ ਵੱਲੋਂ ਤੂੰ ਰੇਹੜੀਆਂ ਇੱਕ ਛੱਡ ਕੇ ਦਸ ਲਾ ਲੈ, ਸਾਨੂੰ ਕੋਈ ਦਿੱਕਤ ਨਹੀਂ। ਪਰ ਜੇ ਤੁਸੀਂ ਕਹੋ ਨਾ ਵੀ ਪੰਜਾਬੀ ਬੰਦੇ ਦੀ ਰੇਹੜੀ ਦੇ ਮੂਹਰੇ ਆ ਕੇ ਤੁਸੀਂ ਗੁੰਡਾਗਰਦੀ ਦਿਖਾਓਗੇ, ਆਪਦਾ ਸਮਾਨ ਰੱਖ ਦੋਗੇ ਤੇ ਉਹਨੂੰ ਕਹੋਗੇ ਵੀ ਤੂੰ ਦਸਤਾਰ ਲਾਹ ਕੇ ਅੱਜ ਬਾਅਦ ਪਹਿਲਾਂ ਮੈਂ ਕਹਿੰਦਾ ਖੜਾ ਆ ਜਾ, ਲਾ ਦਸਤਾਰ ਨੂੰ ਹੱਥ। ਦਸਤਾਰ ਲਾਹੁਣ ਵਾਲਿਆਂ ਦੇ ਨਾ ਇੱਥੋਂ ਕੁੱਟ ਲਾਹਣੇ ਹੁੰਦੇ ਆ, ਠੀਕ ਹੈ। ਮੈਂ ਥੋੜੇ ਨਾ ਦਿਮਾਗ 'ਚ ਗੱਲ ਪਾ ਕੇ ਰੱਖੀ ਗਾਂਹ ਲਈ। ਇਹ ਇਕੱਲਾ ਨਹੀਂ, ਹੋਰ ਵੀ ਕੋਈ ਪੰਜਾਬੀ ਕੰਮ ਕਰ ਰਿਹਾ, ਕਿਸੇ ਨਾਲ ਖੈਂਬਣ ਦੀ ਲੋੜ ਨਹੀਂ। ਜੇ ਤੂੰ ਕਹੋਗੇ ਨੀ ਪੰਜਾਬੀਆਂ ਦੇ ਤੁਸੀਂ ਪ੍ਰਵਾਸੀ ਚੜ੍ਹਾਈ ਕਰੋਗੇ, ਲੋਕ ਬਹੁਤ ਅੱਕੇ ਪਏ। ਸਾਨੂੰ ਤੁਹਾਡੇ ਕੰਮ ਨਾਲ ਕੋਈ ਦਿੱਕਤ ਨਹੀਂ ਹੈ, ਤੁਸੀਂ ਕੰਮ ਜਿੰਨਾ ਮਰਜ਼ੀ ਕਰੋ, ਆਪਦੀ ਕਮਾਈ ਕਰੋ, ਤੁਹਾਡੇ ਤੁਸੀਂ ਆਪਦੇ ਕਰਮ ਖਾਣੇ, ਇਹਨਾਂ ਨੇ ਆਪਦੇ ਕਰਮ ਖਾਣੇ, ਠੀਕ ਹੈ। ਬਦਮਾਸ਼ੀ ਨਹੀਂ ਇੱਥੇ ਚੱਲਣੀ।
ਇਹ ਗੱਲ ਮੇਰੀ ਵੀਰ ਮੇਰਾ ਪੱਲੇ ਬੰਨ੍ਹ ਕੇ ਰੱਖੀ, ਪਹਿਲੀ ਤੇ ਆਖਰੀ ਵਾਰੀ ਕਹਿ ਕੇ ਚੱਲੇ ਆ। ਉਹ ਵੀ ਬਾਈ ਨੂੰ ਵਿੱਚ ਪਏ ਨੇ, ਮੈਨੂੰ ਪਰਸੋਂ ਦੇ ਫੋਨ ਕਰ ਰਹੇ। ਤੈਨੂੰ ਮੈਂ ਆਪਦਾ ਫੋਨ ਕੱਢ ਕੇ ਦੇਖ, ਟ੍ਰਿਪਲ ਜ਼ੀਰੋ ਚਾਰ ਵਾਲੇ ਨੰਬਰ ਤੇ ਮੈਂ ਚਾਰ ਦਿਨ ਹੋ ਗਏ ਤੈਨੂੰ ਕਿੰਨੇ ਫੋਨ ਲਾਏ, ਤੂੰ ਫੋਨ ਨਹੀਂ ਸਾਡਾ ਚੱਕਿਆ ਹੈਗਾ।
ਕਿਉਂ ਨਹੀਂ ਚੱਕਿਆ?
ਅੱਜ ਤਾਂ ਇਹ ਧਾਰ ਕੇ ਬੈਠੇ ਵੀ ਜੇ ਤੁਹਾਨੂੰ ਮਿਲ ਗਿਆ ਤਾਂ ਛਿੱਲਣਾ ਬਹੁਤ।
ਡਰ ਗਿਆ ਨਾ, ਡਰ ਗਿਆ,
ਡਰ ਗਿਆ।
ਯਾਰ ਡਰ ਗਿਆ ਬਾਈ ਜੀ, ਬੋਲਣ ਲੱਗੇ ਨਹੀਂ ਬੰਦੇ ਦੀ ਜ਼ੁਬਾਨ ਦੇ ਵਿੱਚ ਆਉਂਦਾ ਕਿ ਬਾਅਦ ਚੋਂ ਛਿੱਤਰ।
ਫੋਟੋ ਫੋਟੋ ਵੀ ਦੇਖਦਾ ਤਾਂ ਡਰ ਗਿਆ।
ਮੈਂ ਤੈਨੂੰ ਤਾਂ ਹੀ ਕਹਿ ਰਿਹਾ, ਜੀਭ 'ਚ ਹੱਡੀ ਨਹੀਂ ਹੁੰਦੀ, ਹੱਡੀ ਤੜਾ ਹੁੰਦੀ ਹੈ।
ਖਾਲਸਾ ਜੀ, ਇਹ ਤਾਂ ਦੀਦੀ ਬਹੁਤ ਬੜੀ ਗਲਤੀ ਹੈ। ਇਹ ਗਲਤੀ ਮਾਫੀ ਲਾਇਕ ਤਾਂ ਹੈ ਨਹੀਂ, ਮੈਂ ਸਿੱਧੀ ਗੱਲ ਕਹਿਣਾ।
ਅਸੀਂ ਤਾਂ ਜੇ ਸੱਚੀ ਇਹ ਸਿੰਘ ਸਾਡੇ ਨਿਮਰਤਾ ਵਾਲੇ ਨੇ, ਇਹ ਹਜੇ ਫਿਰ ਚਲੋ ਲੜਾਈ ਝਗੜੇ ਵਿਸ਼ਵਾਸ ਨਹੀਂ ਰੱਖਦੇ ਹੈਗੇ, ਪਰ ਸਾਡਾ ਤਾਂ ਸ਼ੁਰੂ ਤੋਂ ਛੱਤਰ ਕਾਇਮ ਹੀ ਰਿਹਾ।
ਬਿਲਕੁਲ।
ਸਾਡੇ ਤਾਂ ਜਿਹੜਾ ਅੜਿਆ ਨਾਲ ਹੀ ਝਾੜ ਦੀਦਾ ਹੀ ਫੱਤਿਆਂ ਵਾਂਗ।
ਬਾਈ ਹੁਣ
ਇੱਕ ਗੱਲ ਬਸ ਇਹ ਖਾਨੇ 'ਚ ਰੱਖੀ ਵੀ ਹੈ, ਸਾਡਾ ਭਰਾ ਏ, ਇਹਦੇ ਮਗਰ ਅਸੀਂ ਖੜੇ ਹਾਂ, ਸਾਰਿਆਂ ਨੂੰ ਡਾਂਗ ਫੇਰ ਫੇਰ ਕੇ ਭਜਾਵਾਂਗੇ। ਆਹ ਰੇਹੜੀ ਆ, ਧਿਆਨ 'ਚ ਰੱਖ ਲਈ, ਸਾਡੀ ਰੇਹੜੀ ਆ, ਸਾਡਾ ਕੰਮ ਹੈ ਆਪਦਾ ਇਹ।
ਨਾਲੇ ਕਾਕਾ ਭੈਣਾਂ ਦਾ ਫਾਲਤੂ ਬੋਲਣਾ।
ਹਾਂ, ਇਹ ਗੁੱਡੀ ਸਾਡੀ ਆਪਦੀ ਭੈਣ ਹੈ। ਤੁਸੀਂ ਹੁਣ ਇਹਨਾਂ ਤੇ ਤੁਸੀਂ ਸੋਚੋਗੇ ਕੋਈ ਮਾੜੀ ਨਜ਼ਰ ਨਾਲ ਵੀ ਲੰਘੋ ਵੀ ਕਿਸੇ ਰਾਤ ਨੂੰ ਜਾਂਦੇ ਘੇਰ ਲਾਂਗੇ, ਤਾਂ ਮੁੜ ਕੇ ਮੈਂ ਤੁਹਾਨੂੰ ਦੱਸਾਂ ਇਹ ਤੋਂ ਬਾਅਦ ਗੱਲ ਨਹੀਂ ਹੋਣੀ।